ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਸੁੱਖ ਭੈਣ ਤੇ ਵੀਰ ਕੈਪਟਨ ਸਿੰਘ ਦੇ ਬਾਰੇ ਵੀਡੀਓ ਆ, ਹਨਾ, ਕਿ ਆਪਾਂ ਉਹਨਾਂ ਬਾਰੇ ਕੁਝ ਗੱਲਾਂ ਕਰਾਂਗੇ, ਹਨਾ, ਜੋ ਕਿ ਰੀਅਲ ਦੇ ਵਿੱਚ ਸੱਚ ਆ। ਤੁਹਾਨੂੰ ਕੁਝ ਵੀ ਇੱਦਾਂ ਫਾਲਤੂ ਨਹੀਂ ਦੱਸਿਆ ਜਾਊਗਾ, ਹਨਾ, ਜੋ ਸੱਚ ਆ ਉਹੀ ਤੁਹਾਨੂੰ ਦੱਸਿਆ ਜਾਊਗਾ ਤੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰਾ ਕੁਝ ਸੱਚ ਦੱਸਾਂਗੇ। ਆਪਾਂ ਨੂੰ ਪਤਾ ਹੀ ਆ ਕਿ ਸੁੱਖ ਭੈਣ ਗਈ ਨੂੰ, ਹਨਾ, ਇਸ ਦੁਨੀਆ ਤੋਂ ਗਈ ਨੂੰ 20 ਦਿਨ ਹੋ ਗਏ ਆ, ਜਿਸ ਦੇ ਨਾਲ, ਹਨਾ, ਉਹਨਾਂ ਦੀ ਵੀ ਭੋਗ ਵੀ ਉਹਨਾਂ ਦਾ ਪੈ ਚੁੱਕਿਆ ਵਾ, ਹਨਾ। ਤੇ ਕੁਛ ਕੁ ਦਿਨ ਪਹਿਲਾਂ ਜਦ ਭੈਣ ਦੀ ਮੌਤ ਹੋਈ ਸੀਗੀ ਤੇ ਵੀਡੀਓਜ਼ ਉਹਨਾਂ ਦੇ ਪਰਿਵਾਰ ਵੱਲੋਂ ਪਾਈਆਂ ਸੀਗੀਆਂ, ਹਨਾ, ਤੇ ਉਸ ਕੈਪਟਨ ਸਿੰਘ ਵੀਰ ਜੀ ਹੋਰਾਂ 'ਤੇ ਬਹੁਤ ਸਾਰੇ ਇਲਜ਼ਾਮ ਲੱਗ ਰਹੇ ਸੀਗੇ, ਹਨਾ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਕੈਪਟਨ ਸਿੰਘ ਮਤਲਬ ਕਿ ਨੂੰ ਪੁਲਿਸ ਨੇ ਅਰੈਸਟ ਨਹੀਂ ਕੀਤਾ ਗਾ, ਹਨਾ, ਸਾਨੂੰ ਜਾਂ ਮਿਲਣ ਨਹੀਂ ਦਿੱਤਾ ਗਿਆ, ਹਨਾ, ਬਹੁਤ ਸਾਰੇ ਬੋਲ ਰਹੇ ਸੀਗੇ, ਹਨਾ। ਤੇ ਉਹ ਹੁੰਦਾ ਵੀ ਹੈ ਮਾਪਿਆਂ ਨੂੰ, ਹਨਾ, ਕਿ ਜਿਸ ਦੇ ਧੀ ਗਈ ਹੋਵੇ, ਹਨਾ, ਇਸ ਦੁਨੀਆ ਤੋਂ ਦੁਬਾਰਾ ਉਹਨੇ ਨਾ ਮੁੜਨਾ ਹੋਵੇ, ਤੇ ਉਹ ਦੁੱਖ ਹੁੰਦਾ ਹੀ ਆ। ਪਰ ਓਨਾ ਦੁੱਖ ਹੀ ਸਹੁਰਾ ਫੈਮਿਲੀ ਨੂੰ ਵੀ ਆਪਾਂ ਮੰਨ ਸਕਦੇ ਹਾਂ। ਜੇ ਉਹਨਾਂ ਨੇ ਪਾਲ ਪੋਸ ਕੇ, ਹਨਾ, ਉਹ ਕੀਤੀ ਸੀਗੀ, ਹਨਾ, ਵਿਆਹੀ ਕਰੀ ਸੀ, ਮੁੜ ਕੇ ਦੁਬਾਰਾ ਉਹਨਾਂ ਦੇ ਘਰ ਵੀ ਆਈ ਸੀ ਸਹੁਰਾ ਪਰਿਵਾਰ ਦੇ ਵਿੱਚ, ਉੱਥੇ ਉਹਨੇ ਬੱਚਿਆਂ ਨੂੰ ਵੀ ਜਨਮ ਦਿੱਤਾ ਸੀਗਾ, ਹਨਾ। ਉਹ ਪਿੱਛੇ ਛੋਟੇ ਛੋਟੇ ਬੱਚੇ ਆ ਜੋ ਕਿ ਆਪਣੀ ਮਾਂ ਨੂੰ ਯਾਦ ਕਰਕੇ ਬਹੁਤ ਜ਼ਿਆਦਾ ਰੋਂਦੇ ਆ, ਕਿਉਂਕਿ ਇੱਕ ਮਾਂ ਚੀਜ਼ ਹੀ ਐਸੀ ਹੁੰਦੀ ਹੈ, ਹਨਾ, ਬੰਦਾ ਘਰੇ ਆਉਂਦਾ, ਕੋਈ ਮਰਜ਼ੀ ਬੱਚਾ ਵਾ ਘਰੇ ਆਉਂਦਾ, ਚਾਹੇ ਉਹ ਬੁੜਾ ਵੀ ਹੋਵੇ, ਬਜ਼ੁਰਗ ਵੀ ਹੋ ਜਾਂਦਾ, ਉਸ ਨੂੰ ਇੱਦਾਂ ਹੁੰਦਾ ਵੀ ਘਰੇ ਮਾਂ ਨੂੰ ਹੀ ਪਹਿਲਾਂ ਆਵਾਜ਼ ਮਾਰਦਾ, ਚਾਹੇ ਬੰਦਾ ਜਿੰਨੀ ਵੱਡੀ ਮਰਜ਼ੀ ਉਮਰ ਦਾ ਹੋਵੇ, ਹੈ ਨਾ। ਉਹ ਤਾਂ ਹਾਲੇ ਬੱਚੇ ਹੈ ਹੀ ਛੋਟੇ ਛੋਟੇ ਆ, ਜਿਨ੍ਹਾਂ ਨੇ ਕੁਛ ਵੀ ਨਹੀਂ ਦੇਖਿਆ ਨਾ, ਨਾ ਉਹਨਾਂ ਨੂੰ ਮਾਂ ਦਾ ਪਿਆਰ ਪੂਰਾ ਮਿਲ ਪਾਇਆ ਅਤੇ ਨਾ ਹੀ ਬਾਪ ਦਾ। ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਕੈਪਟਨ ਵੀਰ ਜੀ ਨੂੰ, ਹੈ ਨਾ, ਵੀ ਇਲਜ਼ਾਮ ਲੱਗੇ ਸੀ ਵੀਰ ਜੀ ਹੋਰਾਂ 'ਤੇ, ਹੈ ਨਾ, ਕਿ ਸੁੱਖ ਦੇ ਕਤਲ ਵੀ ਵੀਰ ਜੀ ਨੇ ਕੀਤਾ ਵਾ। ਹਾਲਾਂਕਿ ਗੱਲ ਵੀ ਸੱਚ ਨਹੀਂ ਗੀ, ਪਰ ਫਿਰ ਵੀ ਜੋ ਕਾਨੂੰਨੀ ਕਾਰਵਾਈ ਹੁੰਦੀ ਉਹ ਤਾਂ ਕਰਨੀ ਪੈਂਦੀ ਹੁੰਦੀ ਹੈ, ਹੈ ਨਾ। ਅਤੇ ਵੀਰ ਜੀ ਇਸ ਟਾਈਮ ਜੇਲ੍ਹ ਦੇ ਵਿੱਚ ਹੀ ਆ। ਇਹ ਅੱਜ ਪਿੰਦਰ ਅਤੇ ਪ੍ਰੀਤ ਭੈਣ ਹੋਣਾਂ ਨੇ ਵਲੋਗ ਪਾਇਆ ਸੀਗਾ, ਉਸ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਵੀਰ ਜੀ ਕੈਪਟਨ ਸਿੰਘ ਹੈ ਨਾ ਜੇਲ੍ਹ ਦੇ ਵਿੱਚ ਹੀ ਆ, ਅਤੇ ਉਹ ਬੱਚਿਆਂ ਦੇ ਉੱਤੇ ਕੀ ਬੀਤਦੀ ਹੋਊਗੀ, ਆਪਦੇ ਮਨ ਦੇ ਨਾਲ ਲਾ ਕੇ ਸੋਚਿਆ ਵੀ ਕੀ ਬੀਤਦੀ ਹੋਣੀ ਆ ਬੱਚਿਆਂ 'ਤੇ, ਜਿਨ੍ਹਾਂ ਨੂੰ ਮਾਂ ਦਾ ਪਿਆਰ ਤਾਂ ਨਹੀਂ ਮਿਲਣਾ ਅਤੇ ਪਿਓ ਦੇ ਪਿਆਰ ਤੋਂ ਵੀ ਵਾਂਝੇ ਆ। ਦੇਖੋ, ਮਾਂ ਚਲੀ ਗਈ ਹੈ ਨਾ, ਬੱਚੇ ਆ ਛੋਟੇ ਛੋਟੇ, ਹੈ ਨਾ, ਆਪਦੇ ਪਿਓ ਦੇ ਗਲ ਲਾ ਕੇ ਰੋ ਵੀ ਨਹੀਂ ਸਕਦੇ, ਮਨ ਵੀ ਨਹੀਂ ਹੌਲਾ ਕਰ ਸਕਦੇ, ਹੈ ਨਾ। ਜਦੋਂ ਬੱਚੇ ਛੋਟੇ ਛੋਟੇ ਬੱਚੇ ਕਹਿੰਦੇ ਸਕੂਲੋਂ ਆਉਂਦੇ ਆ ਅਤੇ ਹੈ ਨਾ, ਨਾ ਘਰੇ ਮਾਂ ਹੁੰਦੀ ਹੈ ਅਤੇ ਨਾ ਘਰੇ ਪਿਓ ਹੁੰਦਾ ਵਾ, ਅਤੇ ਉਹ ਘਰ ਬੰਦ ਕਿੰਨਾ ਦੁੱਖ ਲੱਗਦਾ ਹੈਗਾ, ਹੈ ਨਾ। ਮਹਿਸੂਸ ਕਰਕੇ ਦੇਖੀਏ, ਜੇ ਆਪਾਂ ਸੋਚ ਕੇ ਦੇਖੀਏ, ਹੈ ਨਾ, ਇੱਕ ਟਾਈਮ ਆਪਾਂ ਘਰੇ ਹੋਈਏ ਤਾਂ ਆਪਣੀ ਮਾਂ ਘਰੇ ਨਾ ਹੋਵੇ ਤਾਂ ਕਿੰਨਾ ਦਰਦ ਹੁੰਦਾ, ਜਾਂ ਪਿਓ ਘਰੇ ਨਾ ਹੋਵੇ ਦਿਸੇ, ਹੈ ਨਾ।
ਤੇ ਉਹਦੇ ਬੱਚਿਆਂ ਦੀ ਉਮਰ ਹਾਲੇ ਕੁਛ ਵੀ ਹੈ ਹੀ ਨਹੀਂ ਗੀ, ਹੈ ਨਾ, ਹਾਲੇ ਤਾਂ ਭੋਰਾ ਭੋਰਾ ਜਾਣੇ ਬੱਚੇ ਆ। ਤੇ ਇਸ ਟਾਈਮ ਉਹਨਾਂ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਸਾਥ ਦੀ ਜ਼ਰੂਰਤ ਆ, ਹੈ ਨਾ। ਸਾਰੇ ਜਾਣੇ ਉਹਨਾਂ ਦੀ ਫੈਮਿਲੀ ਦਾ ਸਾਥ ਦਿਓ, ਹੈ ਨਾ, ਤਾਂ ਜੋ ਉਹ ਵੀ ਥੋੜ੍ਹਾ ਜਿਹਾ ਮਜ਼ਬੂਤ ਹੋ ਸਕਣ। ਇਸ ਟਾਈਮ ਬਹੁਤ ਸਾਰੇ, ਬਹੁਤ ਸੇ ਲੋਕ ਸਪੋਰਟ ਕਰਦੇ ਆ ਉਹਨਾਂ ਦੀ, ਹੈ ਨਾ, ਪਰ ਜਿਹੜੇ ਨਹੀਂ ਕਰਦੇ, ਹੈ ਨਾ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹਨਾਂ ਦੀ ਫੁੱਲ ਸਪੋਰਟ ਕਰੋ, ਤਾਂ ਜੋ ਉਹਨਾਂ ਦਾ ਜਿਹੜਾ ਪਰਿਵਾਰ ਆ, ਹੈ ਨਾ, ਉਹਨਾਂ ਨੂੰ ਇਸ ਟਾਈਮ ਵੱਧ ਤੋਂ ਵੱਧ ਆਪਣੇ ਸਾਥ ਦੀ ਲੋੜ ਆ, ਹੈ ਨਾ। ਜਿੰਨਾ ਆਪਾਂ ਸਾਥ ਦੇਵਾਂਗੇ, ਉਨਾ ਹੀ ਉਹ ਸਦਮੇ ਦੇ ਵਿੱਚੋਂ ਬਾਹਰ ਆਉਣਗੇ, ਹੈ ਨਾ। ਤੇ ਕੈਪਟਨ ਵੀਰ ਜੀ ਦੀ ਅਰਦਾਸ ਕਰੋ, ਪਰਮਾਤਮਾ ਉਹਨਾਂ ਨੂੰ ਜਲਦੀ ਤੋਂ ਜਲਦੀ ਬੇਗੁਨਾਹ ਸਾਬਤ ਕਰ ਦੇ ਤੇ ਉਹ ਆਪਣੇ ਬੱਚਿਆਂ ਦੇ ਕੋਲ ਆ ਸਕਣ, ਕਿਉਂਕਿ ਚਲੋ ਮਾਂ ਦਾ ਪਿਆਰ ਤਾਂ ਨਹੀਂ ਸੀ, ਚਲੋ ਇੱਕ ਬਾਪ ਦਾ ਪਿਆਰ ਤਾਂ ਮਿਲ ਜੂ, ਹੈ ਨਾ, ਬੱਚਿਆਂ ਨੂੰ। ਕਿੱਦਾਂ ਦੀ ਕਿਸਮਤ ਉਸ ਪਿਓ ਦੀ ਆ, ਉਹ ਬੱਚਿਆਂ ਦੀ ਆ, ਹੈ ਨਾ, ਵੀ ਉਹਨਾਂ ਨੂੰ ਪਹਿਲਾਂ ਵੀ ਬਾਪ ਦਾ ਪਿਆਰ ਵਿਚਾਰੇ ਦਾ ਨਹੀਂ ਮਿਲਿਆ। ਪਹਿਲਾਂ ਵੀ ਉਹ ਪਰਦੇਸਾਂ ਦੇ ਵਿੱਚ ਕਮਾਈਆਂ ਕਰਨ ਗਿਆ ਸੀ, ਹੈ ਨਾ, ਉਦੋਂ ਵੀ ਬੱਚਿਆਂ ਤੋਂ ਦੂਰ ਸੀਗਾ। ਤੇ ਪਰ ਹੁਣ ਜਦੋਂ ਇੰਨੇ ਸਾਲਾਂ ਬਾਅਦ ਵਾਪਸ ਆਇਆ ਤੇ ਹੁਣ 4 ਦਿਨ ਦੀ ਖੁਸ਼ੀ ਦੇ ਕੇ ਰੱਬ ਨੇ ਤੇ ਖੁਸ਼ੀਆਂ ਹੀ ਖੋਹ ਲਈਆਂ ਉਹਨਾਂ ਤੋਂ, ਹੈ ਨਾ। ਹੈ ਨਾ, ਮਾਂ ਦਾ ਪਿਆਰ ਵੀ ਬੱਚਿਆਂ ਦੇ ਨਸੀਬ ਵਿੱਚ ਨਹੀਂ ਸੀ ਤੇ ਪਿਓ ਦਾ ਪਿਆਰ, ਪਿਓ ਪਹਿਲਾਂ ਪਰਦੇਸੀ ਸੀਗਾ ਤੇ ਜਦੋਂ ਆਇਆ ਤੇ ਉਦੋਂ ਇਹ ਘਟਨਾ ਘਟ ਗਈ, ਹੈ ਨਾ, ਪਿਓ ਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ। ਤੇ ਪਰਮਾਤਮਾ ਇੱਦਾਂ ਦਾ ਟਾਈਮ ਕਿਸੇ 'ਤੇ ਵੀ ਨਾ ਲੈ ਕੇ ਆਵੇ, ਹੈ ਨਾ, ਕਿਉਂਕਿ ਇਹ ਟਾਈਮ ਤਾਂ ਬਹੁਤ ਹੀ ਡਰ ਲੱਗਦਾ, ਇਹ ਉਹਨਾਂ ਦਾ ਪਰਿਵਾਰ ਹੀ ਜਾਣ ਸਕਦਾ ਕਿ ਕੀ ਕੀ ਬੀਤਦੀ ਆ, ਹੈ ਨਾ। ਤੇ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਵੀ ਸਦਮੇ 'ਚੋਂ ਬਾਹਰ ਨਿਕਲਣ, ਹੈ ਨਾ, ਉਹਨਾਂ ਨੂੰ ਆਪਦੀ ਅੱਗੇ ਬਾਰੇ ਵੀ ਸੋਚਣਾ ਹੁੰਦਾ, ਅੱਗੇ ਵੀ ਜ਼ਿੰਦਗੀ ਜਿਉਣੀ ਹੁੰਦੀ ਹੈ, ਹੈ ਨਾ। ਤੇ ਉਹਨਾਂ ਬੱਚਿਆਂ ਨੂੰ ਪਰਮਾਤਮਾ, ਹੈ ਨਾ, ਮੱਤ ਸੁਮੱਤ ਬਖਸ਼ੇ, ਵਧੀਆ ਬੱਚੇ ਆਪਦੀ, ਹੈ ਨਾ, ਇਹ ਸਾਰੀਆਂ ਚੀਜ਼ਾਂ ਨੂੰ ਭੁੱਲ ਕੇ, ਹੈ ਨਾ, ਚਲੋ ਅੱਗੇ ਵੱਧ ਸਕਣ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਪਰਮਾਤਮਾ ਸੁੱਖ ਭੈਣ ਨੂੰ ਆਪਣੇ ਚਰਨਾਂ ਦੇ ਨਾਲ ਲਾਉਣ, ਹੈ ਨਾ, ਤੇ ਜਲਦੀ ਤੋਂ ਜਲਦੀ ਕੈਪਟਨ ਵੀਰ ਜੀ ਨੂੰ, ਹੈ ਨਾ, ਬਾਇੱਜ਼ਤ ਬਰੀ ਹੋ ਜੇ ਵੀਰ ਜੀ, ਹੈ ਨਾ, ਤੇ ਆਪਣੇ ਬੱਚਿਆਂ ਦੇ ਕੋਲ ਆ ਜਾਣ ਤੇ ਹੱਸਦਾ ਬਸਦਾ ਪਰਿਵਾਰ ਫੇਰ ਵੀ ਚਲੋ ਖੁਸ਼ ਰਹਿ ਸਕੇ, ਹੈ ਨਾ, ਬੱਚੇ ਖੁਸ਼ ਰਹਿ ਸਕਣ ਆਪਣੇ ਬਾਪ ਦੇ ਨਾਲ, ਹੈ ਨਾ ਜੀ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਨਾਲੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।